ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ sidhu vlogs 'ਚ। ਅੱਜ ਦਿਨ ਹੈਗਾ ਜੀ ਸ਼ੁੱਕਰਵਾਰ ਤੇ ਮੈਂ ਅੱਜ ਪਾ ਰਹੀ ਸੀਗੀ ਲਾਲ ਮਿਰਚਾਂ ਦਾ ਮਿੱਠਾ ਅਚਾਰ। ਤੇ ਮਿਰਚਾਂ ਮੈਂ ਧੋ ਲਈਆਂ ਸੀਗੀਆਂ ਲਾਲ, ਹੈਗੀਆਂ ਤਾਂ ਥੋੜ੍ਹੀਆਂ ਨੇ ਵੀ ਅੱਧਾ ਕਿਲੋ ਤੋਂ ਵੀ ਘੱਟ ਨੇ ਮਿਰਚਾਂ। ਤੇ ਲਾਲ ਮਿਰਚਾਂ ਦਾ ਕਰਾਰਾ ਅਚਾਰ ਤਾਂ ਮੈਂ ਪਹਿਲਾਂ ਵੀ ਪਾਇਆ ਹੈਗਾ, ਮਿੱਠਾ ਪਹਿਲੀ ਵਾਰ ਪਾਉਂਦੀ ਹਾਂ ਮੈਂ ਅੱਜ। ਤੇ ਇਸ ਕਰਕੇ ਮੈਂ ਥੋੜ੍ਹੀ ਹੀ ਲਈਆਂ ਹੈਗੀਆਂ ਵੀ ਆਪਾਂ ਘੱਟ ਹੀ ਪਾਵਾਂਗੇ, ਕਈ ਵਾਰ ਖਰਾਬ ਵੀ ਨਾ ਹੋ ਜਾਣ ਕਿਤੇ। ਵੈਸੇ ਇਹ ਤਰੀਕੇ ਨਾਲ ਖਰਾਬ ਤਾਂ ਹੁੰਦੀਆਂ ਨਹੀਂ ਹੈਗੀਆਂ, ਕਿਉਂ ਲਾਲ ਮਿਰਚਾਂ ਤਾਂ ਜਮਾਂ ਪੱਕ ਕੇ ਹੀ ਕਿਰਦੀਆਂ ਨੇਗੀਆਂ, ਕੱਚੀ ਮਿਰਚ ਤਾਂ ਖਰਾਬ ਹੋ ਜਾਂਦੀ ਹੈਗੀ। ਇਹ ਲਾਲ ਹੁੰਦੀਆਂ ਨੇ, ਜਮਾਂ ਪੱਕੀਆਂ ਹੁੰਦੀਆਂ ਨੇਗੀਆਂ। ਤੇ ਇਹ ਮੈਂ ਧੋ ਲਈਆਂ ਸੀਗੀਆਂ, ਧੋ ਕੇ ਮੈਂ ਕੱਲੀ ਕੱਲੀ ਕਰਕੇ ਸੁਕਾ ਲਈ ਸੀ ਕੱਪੜੇ 'ਤੇ ਪਾ ਕੇ। ਸੁਕਾਈ ਤਾਂ ਛਾਂ 'ਚ ਹੀ ਹੈਗੀ, ਵੀ ਧੁੱਪ 'ਚ ਫਿਰ ਜ਼ਿਆਦਾ ਮਿਰਚ ਗਰਮ ਜਿਹੀ ਹੋ ਕੇ ਖਰਾਬ ਹੋ ਜਾਂਦੀ ਹੈਗੀ। ਛਾਂ 'ਚ ਸੁਕਾ ਲਈਆਂ ਮੈਂ ਕੱਲੀਆਂ ਕੱਲੀਆਂ ਕਰਕੇ। ਹੁਣ ਮੈਂ ਇਹਨਾਂ ਨੂੰ ਜਮਾਂ ਕੱਪੜੇ ਨਾਲ ਸਾਫ਼ ਕਰੀ ਜਾਂਦੀ ਸੀ, ਅੱਧੀਆਂ ਕੁ ਤਾਂ ਮੈਂ ਕਰ ਲਈਆਂ ਸੀਗੀਆਂ ਇੰਨੀਆਂ ਕੁ ਤਾਂ, ਫਿਰ ਮੈਂ ਕਿਹਾ ਵੀ ਵੀਡੀਓ ਲਾ ਲਈਏ ਚੱਲ ਆਪਾਂ। ਕੱਪੜੇ ਨਾਲ ਬਿਲਕੁਲ ਸੁਕਾ ਲਈਆਂ, ਡੰਡੀਆਂ ਤੋੜਨ ਤੋਂ ਪਹਿਲਾਂ ਧੋਤੀਆਂ ਨੇ ਮੈਂ। ਡੰਡੀਆਂ ਤੋੜ ਕੇ ਧੋਂਦੇ ਹਾਂ ਫਿਰ ਨਾ ਪਿੱਛੇ ਦੀ ਪਾਣੀ ਵੜ ਜਾਂਦਾ ਹੈਗਾ ਮਿਰਚ 'ਚ, ਫਿਰ ਮਿਰਚ ਅਚਾਰ ਖਰਾਬ ਹੋ ਜਾਂਦਾ ਹੈਗਾ। ਉਹ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਪਾਣੀ ਨਾਲ ਤਾਂ ਨਾ ਖਰਾਬ ਹੋਊਗੀ ਜੇ ਪਾਣੀ ਰਹੂਗਾ। ਇਸੇ ਕਰਕੇ ਮੈਂ ਸੁੱਕ ਤਾਂ ਹੀ ਰਹੀਆਂ ਨੇ, ਮੈਨੂੰ ਵਹਿਮ ਜਿਹਾ ਰਿਹਾ ਵੀ ਚੱਲ ਮੈਂ ਇਹਨੂੰ ਸਾਫ਼ ਵੀ ਕਰਾਂ ਕੱਪੜੇ ਨਾਲ, ਬਿਲਕੁਲ ਸੁੱਕ ਜਾਣਗੀਆਂ। ਜਿਹੜੀ ਕੋਈ ਐਂ ਖਰਾਬ ਜਿਹੀ ਹੋਊਗੀ ਜ਼ਿਆਦਾ ਉਹ ਕੱਢ ਦਾਂਗੇ ਆਪਾਂ, ਉਹ ਖਰਾਬ ਮਿਰਚ ਫਿਰ ਸਾਰੇ ਅਚਾਰ ਹੀ ਖਰਾਬ ਕਰ ਦੂਗੀ। ਉਹ ਤਾਂ ਮਿੱਠਾ ਅਚਾਰ ਆਪਾਂ ਕਿੰਨਾ ਚਿਰ ਹੀ ਰੱਖ ਲਈਏ ਖਰਾਬ ਨਹੀਂ ਹੁੰਦਾ, ਕੋਈ ਖਰਾਬ ਮਿਰਚ ਵਿੱਚ ਫਿਰ ਖਰਾਬ ਕਰ ਦਿੰਦੀ ਹੈ ਸਾਰੇ ਨੂੰ। ਲਓ ਜੀ, ਇਹ ਆਪਾਂ ਇਹਦੇ ਵਿੱਚ ਇਮਲੀ ਪਾਵਾਂਗੇ ਸਿਰਕੇ 'ਚ। ਇਹ ਮੈਂ ਇਮਲੀ ਭਿਉਂ ਦੂੰਗੀ ਸਿਰਕੇ ਦੇ ਵਿੱਚ। ਸੀਸੀ ਨਹੀਂ ਖੁੱਲਦੀ ਸੀਗੀ ਮੈਥੋਂ, ਕੈਮਰਾ ਹਲਦਾ ਹੈਗਾ। ਇਹ ਇਮਲੀ 'ਚ ਆਪਾਂ ਸਿਰਕਾ ਪਾ ਦਿਆਂਗੇ, ਇਮਲੀ ਨੂੰ ਭਿਉਂ ਦਿਆਂਗੇ। ਵੀ ਛੋਟੇ ਛੋਟੀਆਂ ਬੋਤਲਾਂ ਜੀਆਂ ਨਾ ਇੱਥੇ ਦੁਕਾਨ ਤੋਂ ਛੋਟੀ ਮਿਲਦੀਆਂ ਨੇਗੀਆਂ, ਦੋ ਮੰਗਵਾਈਆਂ ਸੀਗੀਆਂ ਮੈਂ। ਇੱਕ ਦੇ ਵਿੱਚ ਆਪਾਂ ਇਹਨੂੰ ਖਟਿਆਈ ਨੂੰ ਭਿਉਂ ਦਾਂਗੇ ਥੋੜ੍ਹੀ ਜਿਹੀ, ਤਾਂ ਆਪਾਂ ਇਹਨੂੰ ਰਗੜ ਜਿਹੀ ਲਾ ਦਿਆਂਗੇ ਹੱਥ ਨਾਲ। ਕੁਛ ਟਾਈਮ ਆਪਾਂ ਭਿਉਂ ਕੇ ਰੱਖ ਦਿਆਂਗੇ ਇਹਨੂੰ, ਘੰਟਾ 2 ਘੰਟੇ ਭਿਉਂ ਦਾਂਗੇ ਬਸ, ਵੀ ਚੰਗੀ ਤਰ੍ਹਾਂ ਭਿੱਜ ਜੇ ਇਹ। ਬਾਕੀ ਸਿਰਕਾ ਆਪਾਂ ਹੋਰ ਵੀ ਪਾਵਾਂਗੇ ਇਹਦੇ ਵਿੱਚ ਵੱਧ, ਇਹਨੂੰ ਭਿੱਜ ਜੂਗੀ ਇਹ ਸਿਰਕੇ 'ਚ। ਢੱਕ ਦਿੰਦੇ।
ਓਨਾ ਟਾਈਮ ਨਾ ਆਪਾਂ ਇਹ ਮਿਰਚਾਂ ਦੀਆਂ ਡੰਡੀਆਂ ਤੋੜ ਲਾਂਗੇ। ਚਲੋ ਜੀ, ਫੇਰ ਪਾਉਂਦੇ ਆਪਾਂ ਅਚਾਰ। ਆਪਣੇ ਨਾਲ ਤਾਂ ਇਮਲੀ ਭਿੱਜ ਜੂਗੀ। ਲਓ ਜੀ, ਆਪਾਂ ਸਿਰਕੇ 'ਚ ਖਟਿਆਈ ਭਿਉਂਤੀ ਇਮਲੀ, ਘੰਟਾ ਡੇਢ ਘੰਟਾ ਉਹ ਭਿੱਜੂਗੀ। ਓਨਾ ਟਾਈਮ ਆਪਾਂ ਮਿਰਚਾਂ ਡੁੰਗਦੇ ਹਾਂ। ਮਿਰਚਾਂ ਬਹੁਤ ਵਧੀਆ ਸੁੱਕ ਗਈਆਂ ਸਾਰੀਆਂ। ਮਿਰਚਾਂ ਦੀਆਂ ਡੰਡੀਆਂ ਡੁੰਗ ਲਾਂਗੇ ਆਪਾਂ। ਖਰਾਬ ਜਿਹੀ ਮਿਰਚ ਕੱਢ ਦਾਂਗੇ। ਜਿਹੜੀ ਕੋਈ ਖਰਾਬ ਮਿਰਚ ਹੁੰਦੀ ਹੈ ਨਾ, ਉਹ ਫਿਰ ਅਚਾਰ ਖਰਾਬ ਕਰ ਦਿੰਦੀ ਹੈਗੀ। ਵਿੱਚ ਹੈਗੀਆਂ ਨੇ ਇੱਕ ਦੋ ਗਲੀਆਂ ਜਿਹੀਆਂ ਖਰਾਬ ਜਿਹੀਆਂ। ਮੁੱਲ ਦੀਆਂ ਮਿਰਚਾਂ ਨੇ, ਘਰ ਦੀਆਂ ਤਾਂ ਆਪਾਂ ਤਾਜ਼ੀਆਂ ਤੋੜ ਲੈਂਦੇ ਹੈਗੇ। ਟਾਈਮ ਦੀਆਂ ਤੋੜੀਆਂ ਹੁੰਦੀਆਂ ਨੇ, ਗਲ ਜਾਂਦੀਆਂ ਨੇ ਵਿੱਚ ਵਿੱਚ। ਕੋਈ ਕੋਈ ਮਿਰਚ ਗਲੀ ਹੋਈ ਹੈਗੀ ਇਹ 'ਚ, ਆਪਾਂ ਕੱਢ ਦਾਂਗੇ। ਸਾਰੀਆਂ ਡੰਡੀਆਂ ਤੋੜ ਲਾਂਗੇ, ਫਿਰ ਬਣਾਵਾਂਗੇ ਆਪਾਂ ਮਿੱਠਾ ਅਚਾਰ। ਵੀ ਆਪਾਂ ਡੰਡੀਆਂ ਤੋੜ ਲਈਏ ਪਹਿਲਾਂ। ਡੰਡੀਆਂ ਤੋੜ ਕੇ ਇਹਨਾਂ ਨੂੰ ਆਪਾਂ ਕਰਦ ਨਾਲ ਚੀਰ ਪਾ ਲਾਂਗੇ ਵਿੱਚ ਇਹਨਾਂ ਦੇ, ਫਿਰ ਬਣਾਵਾਂਗੇ ਅਚਾਰ ਆਪਾਂ। ਡੰਡੀਆਂ ਤੋੜ ਕੇ ਤੇ ਚੀਰ ਲਈ ਆਪਾਂ ਮਿਰਚ। ਲਓ ਜੀ, ਹੁਣ ਬਣਾਉਣੇ ਆਪਾਂ ਅਚਾਰ ਮਿਰਚ ਦਾ। ਹੁਣ ਸ਼ਾਮ ਦਾ ਟਾਈਮ ਹੋ ਗਿਆ, 4 ਵੱਜ ਗਏ। ਉਸ ਤੋਂ ਬਾਅਦ ਘੰਟਾ ਕੁ ਪੈ ਗਏ, ਨਾਲੇ ਆਪਣੀ ਇਮਲੀ ਭਿੱਜਦੀ ਸੀਗੀ। ਮੈਂ ਫਿਰ ਮਿਰਚਾਂ ਡੁੰਗੀਆਂ, ਚੀਰੀਆਂ। ਹੁਣ ਟਾਈਮ ਹੋਇਆ ਆਪਣਾ, ਮੱਝਾਂ ਨੂੰ ਪਾਣੀ ਪਿਆਇਆ ਪਹਿਲਾਂ। ਹੁਣ ਆਪਾਂ ਬਣਾਉਣੇ ਅਚਾਰ। ਇਹ ਤਾਂ ਮਿਰਚਾਂ ਨੇ, ਇਹ ਹੈਗੀ ਆਪਣੀ ਇਮਲੀ। ਇਹਨੂੰ ਨਾ ਪਹਿਲਾਂ ਆਪਾਂ ਕਰ ਲਾਂਗੇ, ਜਮਾ ਇਹ ਤੋਂ ਲਾਹ ਲਾਂਗੇ ਸਾਰੀ ਇਮਲੀ ਵਧੀਆ ਹੱਥ ਨਾਲ ਸਮਾਰ ਕੇ, ਸਾਰੀ ਜਿਹੜੀ ਵਿੱਚ ਆਪਾਂ ਨੂੰ ਹਿੜਕਾਂ ਤੇ ਨਾ ਰਹੇ, ਸਾਰੀ ਲਾਹ ਲਾਂਗੇ ਆਪਾਂ ਹੱਥ ਨਾਲ। ਸਿਰਕਾ ਇਹਦੇ ਵਿੱਚ ਹੋਰ ਪਾ ਕੇ ਨਾ, ਸੰਘਣੀ ਹੋ ਗਈ ਥੋੜ੍ਹੀ ਜਿਹੀ, ਹੋਰ ਪਾ ਕੇ ਪਤਲੀ ਕਰਕੇ ਫਿਰ ਪੁਣਨੀ ਸੌਖੀ ਹੋ ਜੂਗੀ। ਸਾਰੀ ਨੂੰ ਪੁਣ ਲਾਂਗੇ ਆਪਾਂ। ਕੈਮਰਾ ਬੰਦ ਕਰਕੇ ਨਾ ਆਪਾਂ ਇਹਨੂੰ ਪੁਣਦੇ ਹਾਂ ਪਹਿਲਾਂ। ਲਓ ਜੀ, ਆਪਣਾ ਸਿਰਕਾ ਪੁਣਿਆ ਗਿਆ। ਸਾਰੀ ਇਮਲੀ ਆਪਾਂ ਚੰਗੀ ਤਰ੍ਹਾਂ ਇਹ ਸਾਰੀਆਂ ਗੰਢਾਂ ਜਿਹੀਆਂ ਕੱਢਤੀਆਂ ਆਪਾਂ ਤੇ ਆਹ ਹਿੜਕਾਂ ਸਾਰੀਆਂ ਕੌਲੀ ਭਰ ਗਈ। ਦੁਬਾਰਾ ਦੁਬਾਰਾ ਨਾ ਹੱਥ ਨਾਲ ਸਾਫ਼ ਕਰਕੇ ਹੋਰ ਸਿਰਕਾ ਪਾ ਕੇ ਸਾਰੀ ਕੱਢ ਲਈ ਆਪਾਂ, ਇਹ ਪੁਣ ਲਈ। ਇਹ ਸਿਰਕਾ ਆਪਾਂ ਪੁਣ ਲਿਆ ਸਾਰਾ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਖੰਡ। ਖੰਡ ਕੌਲੀ ਲਈ ਹੈ ਮੈਂ ਵੀ, ਜ਼ਿਆਦਾ ਹੈਗੀ ਮਿਰਚਾਂ ਆਪਣੀ, ਅੱਧਾ ਕਿਲੋ ਵੀ ਨਹੀਂ ਹੈਗੀਆਂ। ਜ਼ਿਆਦਾ ਮਿੱਠਾ ਵੀ ਫਿਰ ਠੀਕ ਨਹੀਂ ਆਉਣਾ ਹੈਗਾ, ਹਨਾ। ਬਸ ਆਪਦੇ ਹਿਸਾਬ ਜੇ ਨਾਲ ਆਪਾਂ ਨੂੰ ਇੰਨਾ ਕੁ ਤਾਂ ਪਤਾ ਹੀ ਹੁੰਦਾ ਨਾ ਵੀ ਇੰਨਾ ਕੁ ਮਿੱਠਾ ਹੋ ਜਾਊਗਾ। ਆਪਾਂ ਅੱਧੀ ਤੋਂ ਜ਼ਿਆਦਾ ਕੌਲੀ ਪਾ ਲਈ, ਥੋੜ੍ਹੀ ਜਿਹੀ, ਥੋੜ੍ਹੀ ਬਚਾ ਲਈ ਕੌਲੀ ਚੋਂ। ਇਹ ਆਪਣੀ ਖੰਡ ਖੁਰਨ ਤੱਕ ਆਪਾਂ ਇਹਨੂੰ, ਪਹਿਲਾਂ ਤਾਂ ਖੰਡ ਖੋਰਾਂਗੇ ਆਪਾਂ ਇਹਦੀ। ਲਓ ਜੀ, ਖੰਡ ਆਪਣੀ ਖੁਰ ਗਈ। ਹੁਣ ਇਹਦੇ ਵਿੱਚ ਆਪਾਂ ਮਿਰਚਾਂ ਪਾਵਾਂਗੇ। ਥੋੜ੍ਹਾ ਗੈਸ ਘਟਾ ਲੈਂਦੇ ਇੱਕ ਵਾਰੀ। ਇਹ ਆਪਾਂ ਮਿਰਚਾਂ ਪਾਤੀਆਂ ਇਹਦੇ ਵਿੱਚ। ਗੈਸ ਫੁੱਲ ਕਰ ਲਿਆ ਹੁਣ ਆਪਾਂ। ਇਹ ਨਾ ਉਹ ਕਹਿੰਦੇ ਨੇ ਵੀ ਸਟੀਲ ਦੇ ਭਾਂਡੇ 'ਚ ਹੀ ਆਪਾਂ ਬਣਾਈਏ, ਵਧੀਆ ਰਹਿੰਦੀਆਂ ਨੇ, ਹਨਾ। ਮੇਰੇ ਕੋਲ ਅਲਮੋਨੀਅਮ ਦੀ ਹੈਗੀ ਤੜਕਾ ਲਾਉਣ ਵਾਲੀ, ਸਟੀਲ ਦਾ ਮੇਰੇ ਕੋਲ ਕੋਈ ਹੈ ਨਹੀਂ ਕੜਾਹੀ। ਜਿਹੜਾ ਆਪਣੇ ਕੋਲ ਕੜਾਹੀ ਹੈਗਾ, ਉਹ ਵੀ ਆਪਣੇ ਕੋਲ ਅਲਮੋਨੀਅਮ ਦਾ ਹੀ ਹੈਗਾ। ਉਹ ਤਾਂ ਫਿਰ ਜ਼ਿਆਦਾ ਵੱਡਾ, ਮਿਰਚਾਂ ਤਾਂ ਥੋੜ੍ਹੀਆਂ ਸੀਗੀਆਂ ਆਪਣੀਆਂ। ਨਾਲ ਉਹ ਤਾਂ ਹੁਣ ਹੇਠੋਂ ਡੂੰਘਾ ਜਿਹਾ ਹੁੰਦਾ ਹੈਗਾ, ਇਹਦੇ ਵਿੱਚ ਸਹੀ ਭਰਨਗੀਆਂ ਇਹ ਰਸ ਵਾਲੀ, ਰਸ ਨਾਲ ਮਿਰਚਾਂ। ਇਹ ਹੁਣ ਇਹਨਾਂ ਨੂੰ ਬਸ ਐਂ ਹਿਲਾਈ ਜਾਣਾ ਹੈਗਾ ਆਪਾਂ। ਇਹ ਜਿਹੜਾ ਰਸਾ ਬਣ ਗਿਆ ਆਪਣਾ, ਇਹਦੇ ਨਾਲ ਇਹ ਭਰ ਜਾਣਗੀਆਂ, ਜਮਾ ਭਰੀ ਜਾਣਗੀਆਂ। ਗੈਸ ਨਹੀਂ ਘੱਟ ਕਰਨਾ, ਫੁੱਲ ਤੇ ਰੱਖਣਾ ਗੈਸ। ਇਹ ਨਾਲ ਦੀ ਨਾਲ ਤਾਂ ਆਪਣੀ ਜਿਵੇਂ ਆਪਾਂ ਚਾਹਣੀ ਬਣਾਉਂਦੇ ਹੁੰਦੇ ਹਾਂ ਪੱਤ ਖੰਡ ਦੀ, ਉਹ ਚੀਜ਼ ਬਣੀ ਜਾਊਗੀ ਤੇ ਮਿਰਚਾਂ ਭਰੀ ਜਾਣਗੀਆਂ ਰਸੇ ਦੀਆਂ। ਰਸ ਵਾਲੀਆਂ ਮਿੱਠੀਆਂ ਮਿਰਚਾਂ ਵੀ ਕਹਿੰਦੇ ਆ ਇਹਨੂੰ। ਇਹ 5-7 ਮਿੰਟ ਨਾ ਆਪਾਂ ਰਿੰਨਾਂਗੇ ਪੂਰਾ ਇਹਨਾਂ ਨੂੰ, ਮਿਰਚਾਂ ਨੂੰ ਇਹਦੇ ਵਿੱਚ। ਦੇਖੋ, ਰਿੱਝੀ ਜਾਂਦਾ ਹੈਗਾ ਸਿਰਕਾ। ਪਾਤੀ ਲਾ ਲਓ ਵੀ ਇਹ ਤਾਂ ਹੁਣ ਇੱਕ ਬਸ ਖੰਡ ਤੇ ਸਿਰਕੇ ਦੀ ਪਾਤ ਬਣ ਗਈ। ਜਿਉਂ ਜਿਉਂ ਇਹ ਰਿੱਝੂ, ਜਿਉਂ ਜਿਉਂ ਆਪਣਾ ਸੰਘਣਾ ਹੋਈ ਜਾਊਗਾ ਇਹ, ਮਿਰਚਾਂ ਭਰੀ ਜਾਣਗੀਆਂ ਵਿੱਚੋਂ। ਇਹ ਮਿਰਚਾਂ ਨਾ ਨਾਲ ਦੀ ਨਹੀਂ ਖਾਣ ਵਾਲੀਆਂ ਹੋ ਜਾਂਦੀਆਂ ਨੇਗੀਆਂ, ਕਿਉਂ ਜਦੋਂ ਅੱਗ ਤੇ ਇਹ ਰਿੱਝ ਗਈਆਂ ਨਾ, ਪੋਲੀਆਂ ਹੋ ਜਾਣਗੀਆਂ ਵਧੀਆ ਸੌਫਟ, ਉਹਦੀ ਆਪਾਂ ਇਹ ਅਚਾਰ ਨੂੰ ਖਾ ਸਕਦੇ ਆਂਗੇ।
ਵਿੱਚ ਦੀ ਮੈਂ ਫੋਨ ਉੱਧਰ ਰੱਖਦੀ ਹਾਂ, ਵਿੱਚ ਦੀ ਉੱਪਰ ਚੱਕ ਕੇ ਵੀਡੀਓ ਬਣਾਉਣੀ ਹੈਗੀ। ਆਪੇ ਵੀਡੀਓ ਬਣਾਉਣੀ ਆ ਮੈਂ, ਆਪੇ ਹੀ ਅਚਾਰ ਬਣਾਉਣੀ ਹੈਗੀ। ਜੇ ਆਪਾਂ ਇਹਨਾਂ ਕੋਲੋਂ ਨਹੀਂ ਦਿਖਾਉਂਦੇ, ਫਿਰ ਵੀਡੀਓ ਦੇਖਣ ਵਾਲੇ ਨੂੰ ਵਧੀਆ ਜਿਹੀ ਲੱਗਦੀ, ਆਪਾਂ ਸਾਰਾ ਕੁਛ ਦੂਰੋਂ ਹੀ ਦਿਖਾਈ ਜਾਈਏ। ਇੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਸਬਸਕ੍ਰਾਈਬ ਸਾਡੇ ਹਜੇ ਬਹੁਤ ਘੱਟ ਨੇਗੇ, ਤੁਹਾਡੀ ਸਪੋਰਟ ਦੀ ਲੋੜ ਹੈਗੀ ਆਪਾਂ ਨੂੰ। ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਦੇਖ ਕੇ, ਵੀਡੀਓ ਸਾਰੀ ਦੇਖਿਆ ਕਰੋ ਜੀ। ਆਪਾਂ ਵੀ ਹੈ ਨਾ ਜਿਹੜੇ ਬਲੌਗ ਬਣਾਉਂਦੇ ਨੇਗੇ, ਨਵਾਂ ਚੈਨਲ ਬਣਾਇਆ ਜਿਨ੍ਹਾਂ ਨੇ, ਹਜੇ ਸਾਥੋਂ ਤਾਂ ਸਾਰਿਆਂ ਦੀ ਵੱਧ ਨੇਗੇ ਸਬਸਕ੍ਰਾਈਬ, ਅਸੀਂ ਤਾਂ ਲਾਸਟ 'ਤੇ ਹੀ ਲੱਗਿਆਂਗੇ। ਆਪਾਂ ਉਹਨਾਂ ਨੂੰ ਸਾਰਿਆਂ ਨੂੰ ਵਧੀਆ ਸਪੋਰਟ ਕਰਦੇ ਹਾਂ, ਲਾਈਕ ਸ਼ੇਅਰ ਕਰਦੀ ਹੁੰਦੀ ਹਾਂ ਮੈਂ ਤਾਂ, ਕਮੈਂਟ ਕਰਦੀ ਹੁੰਦੀ ਹਾਂ। ਜਦੋਂ ਦੇਖਦੇ ਹਾਂ, ਜਦੋਂ ਟਾਈਮ ਲੱਗਦਾ ਉਹ ਤਾਂ ਜ਼ਰੂਰ ਕਰਦੀ ਹਾਂ ਮੈਂ। ਲਾਈਕ ਤਾਂ ਵੈਸੇ ਮੈਂ ਜ਼ਰੂਰ ਹੀ ਕਰ ਦਿੰਦੀ ਹਾਂ ਵੀ ਜੇ ਨਾ ਕਮੈਂਟ ਕਰਿਆ ਜਾਵੇ ਵੀ ਚੱਲ ਹੈ ਨਾ, ਆਪਣਾ ਕੀ ਜਾਂਦਾ ਗਾ, ਆਪਦੇ ਵਰਗੇ ਹੀ ਹੁੰਦਾ ਗਾ ਆਪਾਂ ਨੂੰ ਵੀ, ਅਗਲੇ ਨੂੰ ਵੀ, ਵੀ ਚੱਲ ਸਾਨੂੰ ਵੀ ਲਾਈਕ ਆਉਣ ਵੱਧ ਤੋਂ ਵੱਧ। ਹੁਣ ਇਹ ਘਟਦਾ ਜਾਊਗਾ ਰਸਾ, ਮਿਰਚਾਂ 'ਚ ਭਰਦਾ ਜਾਊਗਾ ਇਹ, ਕੁਛ ਊਂ ਪੱਤ ਬਣੂਗੀ ਤਾਂ ਕਰਕੇ ਘਟੀ ਜਾਊਗਾ ਇਹ। ਚਲੋ ਇਹਨੂੰ ਰਿੱਝ ਲੈਣ ਦਿਓ ਹਜੇ ਹੋਰ। ਦੇਖੋ ਜੀ, ਮਿਰਚਾਂ ਆਪਣੀਆਂ ਨਾ ਦਬ ਗਈਆਂ ਬਿਲਕੁਲ, ਤੇ ਆਪਣਾ ਜਿਹੜਾ ਸਿਰਕਾ ਸੀਗਾ ਉਹ ਘਟ ਗਿਆ, ਮਿਰਚਾਂ ਦੇ ਵਿੱਚ ਭਰ ਗਿਆ ਇਹ। ਜ਼ਿਆਦਾ ਵੀ ਆਪਾਂ ਇਹ ਨਹੀਂ ਹਿਲਾਈਆਂ ਹੈਗੀਆਂ, ਬਸ ਐਂ ਆਪਾਂ ਪੋਲੇ ਪੋਲੇ ਹੱਥ ਨਾਲ ਦੱਬੀ ਗਏ ਇਹਨਾਂ ਨੂੰ। ਵਿੱਚ ਜਿਵੇਂ ਥੋੜ੍ਹਾ ਜਿਹਾ ਗੈਸ ਦਾ ਸੇਕ ਘੱਟ ਕਰਤਾ ਸੀਗਾ, ਗੈਸ ਘੱਟ 'ਤੇ ਕਰਤਾ ਸੀਗਾ, ਹੁਣ ਫੇਰ ਆਪਾਂ ਫੁੱਲ ਕਰਤਾ। ਬਿਲਕੁਲ ਘਟ ਗਿਆ ਰਸਾ ਤਾਂ ਹੁਣ ਇਹਦੇ ਵਿੱਚ ਭਰ ਗਿਆ। ਹੁਣ ਇਹ ਬਸ ਅੱਧੀਆਂ ਕੁ ਬਣ ਗਈਆਂ। ਹੁਣ ਆਪਾਂ ਇਹਦੇ ਵਿੱਚ ਇੱਕ ਤਾਂ ਪਾਵਾਂਗੇ ਆਪਾਂ ਸੌਂਫ ਹੈਗੀ, ਇਹ ਦਰਦਰੀ ਜਿਹੀ ਕੁੱਟੀ ਹੈਗੀ ਮੈਂ, ਇਹ ਪਾਵਾਂਗੇ ਇੱਕ ਤਾਂ ਆਪਾਂ, ਤੇ ਇੱਕ ਪਾਵਾਂਗੇ ਆਪਾਂ ਅਜਵਾਇਣ, ਅਜਵਾਇਣ ਪਾ ਦਾਂਗੇ, ਤੇ ਇੱਕ ਚਮਚਾ ਕੁ ਆਪਾਂ ਕਲੌਂਜੀ ਦਾ ਪਾਵਾਂਗੇ, ਬਸ ਅੱਧਾ ਕੁ ਚਮਚਾ ਕਾਲੀ ਮਿਰਚ ਦਾ। ਇਹ 2 ਕੁ ਚਮਚੇ ਆਪਾਂ ਨੂਣ ਪਾਵਾਂਗੇ, ਆਪਣਾ ਚਿੱਟਾ ਲੂਣ ਸਬਜ਼ੀ ਵਾਲਾ ਜਿਹੜਾ ਆਪਾਂ ਵਰਤਦੇ ਹਾਂ ਰਸੋਈ 'ਚ। ਆਪਾਂ 1.5 ਕੁ ਚਮਚਾ ਹੋ ਗਿਆ ਲੂਣ ਦਾ।
ਇਹਨੂੰ ਮਿਕਸ ਕਰ ਦਾਂਗੇ ਆਪਾਂ ਵਿੱਚ ਵੀ, ਕਿਉਂ ਇਹ ਨਾ ਮਿਰਚਾਂ ਦੇ ਵਿੱਚ ਭਰ ਜੇ ਨਾ, ਜਿਹੜਾ ਮਸਾਲਾ ਵੀ ਪਾਇਆ ਆਪਾਂ ਉਹ ਵੀ ਮਿਰਚਾਂ ਦੇ ਵਿੱਚ ਵਗ ਜੇ ਸਾਰਾ। ਪੋਲੇ ਪੋਲੇ ਹੱਥ ਨਾਲ ਹਿਲਾਵਾਂਗੇ ਆਪਾਂ, ਹੇਠਲੀਆਂ ਮਿਰਚਾਂ ਉੱਪਰ ਲਿਆਵਾਂਗੇ, ਉੱਪਰਲੀਆਂ ਹੇਠਾਂ ਲਿਆਵਾਂਗੇ। ਜ਼ਿਆਦਾ ਵੀ ਫਿਰ ਇਹਨਾਂ ਨੂੰ ਜੇ ਆਪਾਂ ਛੇੜਾਂ ਨਾ, ਪੋਲੀਆਂ ਹੋ ਗਈਆਂ ਹੁਣ ਇਹ, ਵੀ ਦੋ ਫਾੜਾਂ ਜੀਆਂ ਨਾ ਹੋ ਜਾਣ ਆਪਣੀ ਮਿਰਚਾਂ ਦੀ। ਹੁਣ ਤਾਂ ਮੈਂ ਥੋੜ੍ਹੇ ਥੋੜ੍ਹੇ ਚੀਰ ਲਾਏ ਨੇਗੇ, ਵੀ ਦੋ ਫਾੜਾਂ ਤਾਂ ਨਹੀਂ ਹੁੰਦੀਆਂ। ਇੱਕ ਤਾਂ ਇਹ ਮੇਰੀ ਨਾ ਤੜਕਾ ਲਾਉਣ ਵਾਲੀ ਹੌਲੀ ਹੈਗੀ, ਇਹ ਸਿੱਧੀ ਨਹੀਂ ਖੜਦੀ ਹੈਗੀ ਗੈਸ 'ਤੇ। ਕੁਛ ਆਪਾਂ ਜਦੋਂ ਇੱਕ ਹੱਥ ਨਾਲ ਕੰਮ ਕਰੀਏ, ਇੱਕ ਹੱਥ ਨਾਲ ਫੋਨ ਫੜਦੇ ਆਂਗੇ, ਨਹੀਂ ਤਾਂ ਆਪਾਂ ਤੜਕਾ ਲਾਉਣ ਵਾਲੀ ਬਾਟੀ ਫੜ ਲਈਏ, ਹਲਦੀ ਹੈਗੀ। ਇਹਦੇ ਵਿੱਚ ਆਪਾਂ ਜ਼ਿਆਦਾ ਟਾਈਮ ਨਹੀਂ ਰੱਖਦੇ, ਜਦੋਂ ਬਣ ਗਿਆ। ਇਹ ਵੀ ਅਲਮੋਨੀਅਮ ਦੀ ਹੈਗੀ, ਸਟੀਲ ਦੇ ਭਾਂਡੇ 'ਚ ਕੱਢ ਕੇ ਫਿਰ ਠੰਡਾ ਕਰਾਂਗੇ ਇਹਨੂੰ ਆਪਾਂ। ਰਸੋਈ 'ਚ ਡੱਬੇ ਆਪਾਂ ਜਿੰਨੇ ਪਲਾਸਟਿਕ ਦੇ ਲਿਆਈਏ ਉਨੇ ਹੀ ਘੱਟ। ਹੁਣ ਅੱਜ ਸ਼ਾਇਦ ਮੈਨੂੰ ਕੋਈ ਡੱਬਾ ਵੀ ਨਹੀਂ ਮਿਲਿਆ ਸੀਗਾ ਪਹਿਲਾਂ, ਮੈਂ ਸ਼ਾਇਦ ਕੋਈ ਨਾ ਹੁਣ ਕੋਈ ਸਮਾਨ ਵਾਲਾ ਕੋਈ ਚੀਜ਼ ਵਾਲਾ ਵਿਹਲਾ ਕਰੂੰਗੀ, ਜਿਹਦੀ ਆਪਾਂ ਨੂੰ ਜ਼ਿਆਦਾ ਲੋੜ ਨਾ ਹੋਈ। ਮੈਂ ਕਿਹਾ ਚੱਲ ਪਹਿਲਾਂ ਮੈਂ ਕੇਰਾਂ ਬਣਾ ਲਾਂ, ਫਿਰ ਠੰਡਾ ਹੋਊਗਾ, ਫਿਰ ਆਪਾਂ ਕੋਈ ਡੱਬਾ ਭਾਲਾਂਗੇ ਪਲਾਸਟਿਕ ਦਾ ਕੰਟੇਨਰ ਜਿਹਾ। ਪਏ ਤਾਂ ਵਾਧੂ ਨੇ, ਬਸ ਕਿਸੇ 'ਚ ਕੁਛ ਕਿਸੇ 'ਚ ਕੁਛ ਹੈ ਨਾ। ਰਸੋਈ 'ਚ ਸਮਾਨ ਕਿਹੜਾ ਥੋੜ੍ਹਾ ਹੁੰਦਾ ਗਾ, ਕੁਛ ਨਾ ਕੁਛ ਪਾਇਆ ਹੀ ਪਿਆ ਹੁੰਦਾ ਗਾ। ਦੇਖੋ ਇਹ ਬਿਲਕੁਲ ਘੱਟ ਗਈਆਂ, ਜਮੀ ਅੱਧੀ ਬਾਟੀ ਤੋਂ ਵੀ ਘੱਟ ਰਹਿ ਗਈਆਂ ਇਹ। ਕੇਰਾਂ ਤਾਂ ਭਰ ਗਈ ਸੀ ਬਾਟੀ ਆਪਣੀ ਤੜਕਾ ਲਾਉਣ ਵਾਲੀ। ਸਾਰਾ ਰਸਾ ਇਹਨਾਂ ਨੇ ਪੀ ਲਿਆ, ਵਿੱਚ ਪੈ ਗਿਆ ਸਾਰਾ ਮਿਰਚਾਂ ਦੇ। ਮੈਂ ਇੱਧਰੋਂ ਭਾਂਡੇ ਸੈੱਟ ਕਰ ਰਹੀ ਸੀਗੀ ਜਿਹੜੇ ਆਪਾਂ ਮਸਾਲੇ ਜਿਹੇ ਪਾਏ ਸੀਗੇ, ਵੀ ਜੇ ਕਿਸੇ ਨੂੰ ਹੋਰ ਕੋਈ ਜ਼ਿਆਦਾ ਉਹ ਹੁੰਦੀ ਹੈਗੀ ਹੈ ਨਾ ਮਸਾਲਾ ਹੋਰ ਵੀ ਪਾ ਸਕਦਾ ਹੈਗਾ। ਆਪਾਂ ਤਾਂ ਬਸ ਇੰਨੇ ਕੁ ਮਸਾਲਿਆਂ ਦੀ ਬਣਾਇਆ ਹੈਗਾ ਇਹ। ਵਿੱਚ ਜਿਵੇਂ ਆਪਾਂ ਹੁਣ ਜਿਹੜਾ ਅੰਬ ਦੇ ਅਚਾਰ 'ਚ ਕਲੌਂਜੀ ਅਤੇ ਸੌਂਫ ਤਾਂ ਪੈ ਹੀ ਗਈ, ਜਿਹੜਾ ਆਪਣਾ ਅੰਬ ਦਾ ਅਚਾਰ ਵਾਲਾ ਮਸਾਲਾ ਹੁੰਦਾ ਉਹ 'ਚ ਬਸ ਇੱਕ ਮੇਥੇ ਹੁੰਦੇ ਨੇਗੇ, ਉਹ ਵੀ ਪਾ ਸਕਦੇ ਆਪਾਂ, ਬਰੀਕ ਕੁੱਟ ਕੇ ਪਾ ਸਕਦੇ ਹਾਂ। ਮੈਂ ਤਾਂ ਵੀ ਸਾਰਾ ਮਸਾਲਾ ਮੋਟਾ ਮੋਟਾ ਜਿਹੀ ਰੱਖਿਆ, ਵੀ ਸੋਹਣਾ ਲੱਗਦਾ ਗਾ ਜਦੋਂ ਮਿਰਚਾਂ ਭਰਨਗੀਆਂ ਵਿੱਚੋਂ, ਜ਼ਿਆਦਾ ਬਰੀਕ ਨਹੀਂ ਕਰਿਆ ਹੈਗਾ ਕੁਛ ਵੀ।
ਬਸ ਆਪਾਂ ਸੌਂਫ ਹੀ ਕੁੱਟੀ ਹੈ ਇਕੱਲੀ, ਜਮੈਣ ਨਹੀਂ ਕੁੱਟੀ, ਕਲੌਂਜੀ ਨਹੀਂ ਕੁੱਟੀ, ਆਪਾਂ ਕਾਲੀ ਮਿਰਚ ਕੁੱਟੀ ਹੋਈ ਪਾਈ ਹੈ ਬਸ। ਇਹ ਦੇਖੋ, ਜਮਾ ਰਸਾ ਮਿਰਚਾਂ ਭਰ ਗਈਆਂ, ਰਸਾ ਬਿਲਕੁਲ ਨਹੀਂ ਰਿਹਾ ਹੈਗਾ, ਸੰਘਣਾ ਸੰਘਣਾ ਹੋ ਗਿਆ ਇਹ। ਹੁਣ ਆਪਾਂ ਗੈਸ ਬੰਦ ਕਰ ਦਾਂਗੇ। ਬਣ ਗਿਆ ਬਿਲਕੁਲ ਇਹ ਅਚਾਰ, ਹੁਣ ਸੌਫਟ ਹੋ ਗਈਆਂ ਮਿਰਚਾਂ। ਲਓ ਜੀ, ਤੁਸੀਂ ਵੀ ਟਰਾਈ ਜ਼ਰੂਰ ਕਰਿਓ ਮਿਰਚਾਂ ਦਾ ਅਚਾਰ, ਇਹ ਮਿੱਠਾ ਜ਼ਰੂਰ ਬਣਾ ਕੇ ਦੇਖਿਓ। ਅੱਗੇ ਅੱਗੇ ਤਾਂ ਹੁਣ ਲਾਲ ਮਿਰਚਾਂ ਬਹੁਤ ਆਇਆ ਕਰਨਗੀਆਂ, ਹੁਣ ਰੁੱਤ ਹੈਗੀ ਮਿਰਚਾਂ ਪੱਕਣ ਦੀ, ਸ਼ਹਿਰ 'ਚ ਬਹੁਤ ਮਿਲ ਜਾਂਦੀਆਂ ਨੇ ਇਹ। ਇਹਨੂੰ ਆਪਾਂ ਠੰਡਾ ਹੋਣ ਤੱਕ ਢੱਕਾਂਗੇ, ਗੈਸ ਬੰਦ ਕਰ ਦਾਂਗੇ। ਤੇ ਜੇ ਮੇਰੀ ਵੀਡੀਓ, ਮੇਰਾ ਅਚਾਰ ਵਾਲੀ ਰੈਸਪੀ ਤੁਹਾਨੂੰ ਪਸੰਦ ਆਊਗੀ ਤਾਂ ਮੇਰੀ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ ਮੇਰੇ ਚੈਨਲ ਨੂੰ। ਤੁਹਾਡੀ ਸਪੋਰਟ ਦੀ ਲੋੜ ਹੈਗੀ ਆਪਾਂ ਨੂੰ ਵੀ, ਆਪਾਂ ਵੀ ਜ਼ਰੂਰ ਸਪੋਰਟ ਕਰਦੇ ਹਾਂ ਜੀ ਹਰ ਇੱਕ ਨੂੰ। ਲਓ ਜੀ, ਮੈਂ ਗੈਸ ਬੰਦ ਕਰ ਦੂੰਗੀ ਹੁਣ, ਇਹਨੂੰ ਆਪਾਂ ਢੱਕ ਦਾਂਗੇ। ਕੁਛ ਟਾਈਮ ਤਾਂ ਮੈਂ ਇਹਨੂੰ ਇੱਥੇ ਢੱਕੂੰਗੀ, ਕੁਛ ਟਾਈਮ ਫਿਰ ਮੈਂ ਇਹਨੂੰ ਨਾ ਪੱਖੇ ਹੇਠਾਂ ਲੈ ਜੂੰਗੀ, ਠੰਡਾ ਹੋ ਜਾਊਗਾ ਜਲਦੀ। ਫਿਰ ਇਹਨੂੰ ਮੈਂ ਨਾ ਸਟੀਲ ਦੇ ਭਾਂਡੇ 'ਚ ਕੱਢੂੰਗੀ, ਜ਼ਿਆਦਾ ਟਾਈਮ ਇਹ 'ਚ ਨਹੀਂ ਰੱਖਦੀ ਹੈਗੀ। ਥੋੜ੍ਹਾ ਜਿਹਾ ਹਜੇ ਨਾ ਸੇਕ ਘੱਟ ਜਾਣ, ਜ਼ਿਆਦਾ ਗਰਮ ਹੈ, ਸੇਕ ਲੱਗ ਜੂਗਾ ਜਿਹੜਾ ਹਜੇ ਕਸਰ ਹੈ ਮਾੜੀ ਮੋਟੀ। ਚਲੋ ਜੀ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ।